ਸਤਿ ਸ਼੍ਰੀ ਅਕਾਲ।
ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਦੱਸ ਦਿਓ।
ਨਾਮ ਵੀ ਆਪਣਾ ਦਿਲਪ੍ਰੀਤ ਦਾ, ਪਿੰਡ ਸੰਦੋਹਾ ਬਈ।
ਠੀਕ ਹੈ, ਤੇ ਆ ਬੱਚੇ ਬਾਰੇ ਇਹ ਜਾਣਕਾਰੀ, ਕਿੰਨੇ ਦੰਦ ਹੈ?
ਇਹ ਦੋ ਦੰਦ ਆ ਬਈ।
ਦੋ ਦੰਦ ਹੈ?
ਹਾਂ ਬਈ, 1470 10 ਦਾ ਬੱਚਾ ਬਈ।
ਅੱਛਾ ਜੀ।
2.5 ਸਾਲ ਦੀ ਇਹਦੀ ਉਮਰ ਆ ਬਈ।
ਠੀਕ ਹੈ ਜੀ।
ਹੁਣ ਤੱਕ ਬਈ ਚਾਰ ਮੇਲੇ ਜਿੱਤ ਚੁੱਕਿਆ ਇਹਦਾ।
ਚਾਰ ਮੇਲੇ ਕਿੱਥੇ ਕਿੱਥੇ ਜਿੱਤੇ?
ਇਹ ਬਈ ਦੋ ਤਾਂ ਇੱਕ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਦੋ ਆਈ ਚ ਖੀਰਿਆਂ ਚ ਇੱਥੇ ਜਿੱਤਿਆ ਸੀ ਇਹ।
ਅੱਛਾ ਜੀ।
ਫਿਰ ਬਈ ਉਹ ਤੋਂ ਬਾਅਦ ਇਹ ਚੌਥੇ ਤੇ ਚੜੇਕਾ।
ਅੱਛਾ ਜੀ।
ਫਿਰ ਇਹ ਚੈਂਪੀਅਨਸ਼ਿਪ ਰਿਹਾ ਬਈ ਇੱਥੇ ਆਪਣਾ ਕੋੜਾ ਕਲਾਂ।
ਅੱਛਾ ਜੀ।
ਹੁਣ ਇੱਥੇ ਵੀ ਜਿੱਤ ਗਿਆ ਬਈ ਇਹ ਮੇਲਾ।
ਠੀਕ ਹੈ।
ਹਾਂਜੀ ਬਈ।
ਲੈ ਵੀ ਮਿੱਤਰੋ, ਧਨੌਲੇ ਮੇਲੇ ਤੇ ਸੀ ਤੇ ਇੱਥੇ ਵੀ ਜਿੱਤਿਆ ਹੋਇਆ ਦੇਖ ਸਕਦੇ ਹੋ ਤੁਸੀਂ। ਲੁੱਕ ਲੱਕ ਦਾ ਪੂਰਾ ਚੰਗਾ ਹੈ, ਦਿਖਾਉਣਾ ਤੁਹਾਨੂੰ, ਕਰੋ ਚੈੱਕ, ਦੇਖੋ। ਇਹ ਫਿਰ ਬਾਈ ਆਪਾਂ ਘਰੇ ਤਿਆਰ ਕਰਿਆ ਬੱਚਾ?
ਹਾਂ ਬਈ, ਆਪਾਂ ਘਰੇ ਤਿਆਰ ਕਰਿਆ ਬਈ।
ਅੱਛਾ, ਇਹਦੀ ਮਾਂ ਦਾ ਕੀ ਰਿਕਾਰਡ ਹੈ?
ਮਾਂ ਦਾ ਵੀ 19 ਪਲੱਸ ਦੁੱਧ ਦਾ ਰਿਕਾਰਡ ਆ ਬਈ, ਹਰਿਆਣੇ ਚ ਮਾਂ ਲਿਆਂਦੀ ਸੀ ਆਪਾਂ ਇਹਦੀ। ਮਾਂ ਵੀ ਆਪਣੇ ਕੋਲ ਘਰੇ ਹੀ ਆ ਬਈ।
ਠੀਕ ਹੈ। ਠੀਕ ਹੈ ਸੱਜਣੋ।
ਹਾਂ।
ਇਸ ਦੀ ਬਈ ਸਰਵਿਸ ਚਾਲੂ ਹੈ?
ਹਾਂ ਬਈ, ਇਹਦੀ ਸਰਵਿਸ ਚਾਲੂ ਆ ਬਈ।
ਨੰਬਰ ਬੋਲ ਦੇ ਬਾਈ।
81465 ਬਈ 66454 ਬਈ।
ਠੀਕ ਹੈ, ਲੈ ਵੀ ਜੀ ਸਰਵਿਸ ਲੈਣੀ ਹੋਵੇ ਭਰਾਵਾਂ ਤੋਂ ਤਾਂ ਕੰਟੈਕਟ ਕਰ। ਇਹਦੇ ਬਾਰੇ ਦਿਓ ਜਾਣਕਾਰੀ ਬਾਈ।
ਨੀਲੀ ਰਾਵੀ ਲਾਹੌਰੀ ਬੁੱਲ ਦਾ ਕੱਟਾ ਬਈ।
ਅੱਛਾ ਜੀ।
ਖੀਰਿਆਂ ਚ ਆਪਣਾ ਇੱਥੇ ਪੰਜਵੇਂ ਨੰਬਰ ਤੇ ਆਇਆ ਬਈ ਇਹ ਧਨੌਲੇ ਮੰਡੀ।
ਧਨੌਲੇ ਮੰਡੀ ਤੇ ਪਹਿਲਾਂ ਵੀ ਕਿਤੇ ਜਿੱਤਿਆ ਜਾਂ ਪਹਿਲੀ ਵਾਰੀ?
ਨਾ, ਇਹ ਪਹਿਲੀ ਵਾਰੀ ਲਿਆਏ ਸੀ ਬਈ।
ਪਹਿਲੀ ਵਾਰੀ ਲਿਆਂਦਾ ਸੀ, ਪਹਿਲੀ ਵਾਰੀ ਜਿੱਤ ਗਿਆ।
ਹਾਂਜੀ ਬਈ, ਪਹਿਲੀ ਵਾਰੀ ਜਿੱਤ ਗਿਆ ਬਈ।
ਠੀਕ ਹੈ, ਇਹਦੀ ਮਾਂ ਦਾ ਕੀ ਰਿਕਾਰਡ ਹੈ?
ਹਾਂਜੀ। ਇਹਦੀ ਮਾਂ ਦੀ 18 ਲੀਟਰ ਪਲੱਸ ਦਾ ਰਿਕਾਰਡ ਆ।
ਅੱਛਾ, ਇਹ ਵੀ ਇਹ ਵੀ ਘਰੇ ਹੀ ਤਿਆਰ ਕਰਿਆ ਬੱਚਾ?
ਆਪਾਂ ਇਹਦੀ ਮਾਂ ਵੀ ਆਪਣੇ ਕੋਲ ਘਰੇ ਹੀ ਆ ਬਈ। ਹਾਂਜੀ ਬਈ, ਇਹ ਵੀ ਆਪਣੇ ਕੋਲ ਘਰ ਦੇ ਤਿਆਰ ਕਰਿਆ ਬਈ।
ਲੈ ਵੀ ਸੱਜਣੋ, ਇਹ ਵੀ ਚੈੱਕ ਕਰੋ।
ਉਹ ਕਿਵੇਂ ਐ? ਸੱਟ ਖਾਲੀ ਭਾਨੇ ਖਾਵਾਂ ਦਾ ਆਹ ਗੰਢ ਦੂਜੀ ਗੰਢ ਤੱਕ। ਹਾਂ, ਇੱਥੇ ਧਰ ਦੇ ਕੋਈ ਨਾ।